ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦਾ TV NRI। ਤਾਂ ਪੰਜਾਬ ਦੇ ਵਿੱਚ ਮੌਸਮ ਦਾ ਮਿਜ਼ਾਜ ਬਦਲ ਗਿਆ ਏ, ਮੌਸਮ ਦੇ ਵਿੱਚ ਤਬਦੀਲੀ ਹੋ ਰਹੀ ਹੈ। ਤਾਂ ਤੜਕੇ ਤੜਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਸ ਵਕਤ ਅਸੀਂ ਪਟਿਆਲਾ ਦੇ ਵਿੱਚ ਮੌਜੂਦ ਹਾਂ, ਜਿੱਥੇ ਹਵਾ ਹੈ ਜਿਹੜੀ ਉਹ ਚੱਲ ਰਹੀ ਹੈ। ਤਾਂ ਬੀਤੀ ਰਾਤ ਇੱਥੇ ਹਨੇਰੀ ਬੜੀ ਆਈ ਹੈ, ਕਈ ਇਲਾਕਿਆਂ ਵਿੱਚ ਸ਼ਾਮ ਨੂੰ ਹਨੇਰੀ ਆਈ ਸੀ, ਲੇਕਿਨ ਇੱਥੇ ਜਿਵੇਂ ਜਿਵੇਂ ਰਾਤ ਹੋਈ ਗਈ ਉਵੇਂ ਉਵੇਂ ਹਨੇਰੀ ਆ ਜਿਹੜੀ ਉਹ ਆਈ ਗਈ। ਤਸਵੀਰਾਂ ਪਟਿਆਲਾ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਮੌਸਮ ਦੀ ਤਬਦੀਲੀ ਆਈ ਹੈ। ਤੁਸੀਂ ਦੇਖ ਸਕਦੇ ਹੋ ਕਿ ਬਾਰਿਸ਼ ਆ ਜਿਹੜੀ ਉਹ ਰਾਤ ਦੀ ਹੀ ਹੋ ਰਹੀ ਹੈ, ਰੁਕ ਰੁਕ ਕੇ ਬਾਰਿਸ਼ ਹੋ ਰਹੀ ਹੈ, ਕਦੇ ਤੇਜ਼ ਹੋ ਜਾਂਦੀ ਹੈ, ਕਦੇ ਘੱਟ ਹੋ ਜਾਂਦੀ ਹੈ। ਸੜਕ ਉੱਤੇ ਟ੍ਰੈਫਿਕ ਇਸ ਵਕਤ ਕਾਫੀ ਜ਼ਿਆਦਾ ਘੱਟ ਨਜ਼ਰ ਆ ਰਿਹਾ ਏ, ਲੇਕਿਨ ਜੇ ਗੱਲ ਕੀਤੀ ਜਾਵੇ ਹਵਾ ਦੀ ਸਪੀਡ ਆ ਜਿਹੜੀ ਉਹ ਕਾਫੀ ਜ਼ਿਆਦਾ ਤੇਜ਼ ਹੈ। ਬੀਤੀ ਰਾਤ ਵੀ ਹਨੇਰੀ ਆਈ ਹੈ। ਕੱਲ੍ਹ ਜਦੋਂ ਮੌਸਮ ਦੀ ਤਬਦੀਲੀ ਦੀ ਸ਼ੁਰੂਆਤ ਹੋਈ ਸੀ, ਪਹਿਲਾਂ ਤਾਂ ਧੂੜ ਭਰੀ ਹਨੇਰੀ ਆ ਜਿਹੜੀ ਉਹ ਚੱਲੀ ਸੀ। ਇਹ ਹਨੇਰੀ ਆ ਜਿਹੜੀ ਉਹ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਚੱਲੀ ਸੀ। ਅੰਮ੍ਰਿਤਸਰ ਤੋਂ ਲੈ ਕੇ ਪਟਿਆਲਾ ਤੱਕ ਹਨੇਰੀ ਦਾ ਪ੍ਰਕੋਪ ਦੇਖਣ ਨੂੰ ਮਿਲਿਆ। ਜਲੰਧਰ ਦੇ ਵਿੱਚ ਤਾਂ ਭਾਰੀ ਤਬਾਹੀ ਹਨੇਰੀ ਕਰਕੇ ਹੋਈ, ਜਿੱਥੇ ਦਰਖਤ, ਪੋਲ ਅਤੇ ਬਿਜਲੀ ਦੇ ਖੰਭੇ ਨੇ ਜਿਹੜੇ ਉਹ ਡਿੱਗ ਗਏ। ਇੱਕ ਨੌਜਵਾਨ ਦੀ ਮੌਤ ਵੀ ਜਲੰਧਰ ਦੇ ਵਿੱਚ ਹੋ ਗਈ ਹੈ। ਦੂਜੇ ਪਾਸੇ ਨਗਰ ਨਿਗਮ ਦੇ ਬਾਹਰ ਜਿਹੜਾ ਤਿਰੰਗਾ ਝੰਡਾ ਲਗਾਇਆ ਗਿਆ ਸੀ, ਉਹ ਪੋਲ ਵੀ ਡਿੱਗ ਗਿਆ ਤੇ ਇੱਕ ਕਾਰ ਵੀ ਉਸਦੇ ਕਰਕੇ ਨੁਕਸਾਨੀ ਗਈ ਹੈ। ਤਾਂ ਵੱਡਾ ਮੌਸਮੀ ਨੁਕਸਾਨ ਆ ਜਿਹੜਾ ਉਹ ਹੋਇਆ ਹੈ। ਦੂਜੇ ਪਾਸੇ ਜੇ ਗੱਲ ਕੀਤੀ ਜਾਵੇ, ਮੌਸਮ ਵਿਭਾਗ ਦੇ ਵੱਲੋਂ ਵੀ ਮੀਂਹ ਅਤੇ ਹਨੇਰੀ ਦਾ ਅਲਰਟ ਆ ਜਿਹੜਾ ਉਹ ਜਾਰੀ ਕੀਤਾ ਗਿਆ ਸੀ। ਤਾਂ ਤਸਵੀਰਾਂ ਤੁਹਾਡੇ ਨਾਲ ਇਸ ਵਕਤ ਸਾਂਝੀਆਂ ਕਰ ਰਹੇ ਹਾਂ। ਹਵਾ ਦੀ ਰਫ਼ਤਾਰ ਇਸ ਵਕਤ ਭਾਵੇਂ ਥੋੜ੍ਹੀ ਘੱਟ ਹੈ, ਲੇਕਿਨ ਪਹਿਲਾਂ ਤੇਜ਼ ਹਨੇਰੀ ਚੱਲੀ ਹੈ। ਬਹੁਤ ਸਾਰੇ ਇਲਾਕੇ ਅਜਿਹੇ ਨੇ ਜਿੱਥੇ ਰਾਤ ਦਾ ਹੀ ਪਾਵਰ ਕੱਟ ਹੈ, ਕਿਉਂਕਿ ਰਾਤ ਵੇਲੇ ਹਨੇਰੀ ਕਰਕੇ ਦਰਖਤ ਅਤੇ ਖੰਭੇ ਡਿੱਗ ਗਏ, ਜਿਸ ਕਰਕੇ ਤਾਰਾਂ ਦਾ ਨੁਕਸਾਨ ਹੋਇਆ ਅਤੇ ਹਾਲਾਤ ਇਹ ਸਨ ਕਿ ਉੱਥੇ ਕੁਝ ਵੀ ਰਾਤ ਵੇਲੇ ਠੀਕ ਨਹੀਂ ਸੀ ਕੀਤਾ ਜਾ ਸਕਦਾ, ਕਿਉਂਕਿ ਇੱਕ ਪਾਸੇ ਤਾਂ ਹਨੇਰੀ ਚੱਲ ਰਹੀ ਸੀ, ਦੂਜੇ ਪਾਸੇ ਰਾਤ ਦਾ ਹਨੇਰਾ ਜਿਹੜਾ ਉਹ ਵੀ ਦਿੱਕਤ ਬਣ ਰਿਹਾ ਸੀ। ਬਾਰਿਸ਼ ਦੇ ਮੌਸਮ ਵਿੱਚ ਵੀ ਇਲੈਕਟ੍ਰੀਸਿਟੀ ਸਪਲਾਈ ਆ ਜਿਹੜੀ ਉਹ ਠੀਕ ਨਹੀਂ ਸੀ ਹੋ ਸਕਦੀ। ਦੂਜੇ ਪਾਸੇ ਪਿਛਲੇ 2 ਦਿਨ ਪਹਿਲਾਂ ਜਿਹੜੀ ਹਨੇਰੀ ਆਈ ਸੀ, ਉਸਨੇ ਵੀ ਇਸੇ ਤਰ੍ਹਾਂ ਦੇ ਨੁਕਸਾਨ ਨੇ ਜਿਹੜੇ ਉਹ ਕੀਤੇ ਸਨ। ਤਾਂ ਮੁੜ ਤੋਂ ਹੁਣ ਉਸੇ ਤਰ੍ਹਾਂ ਦਾ ਮੌਸਮ ਆ ਜਿਹੜਾ ਉਹ ਬਣਦਾ ਦਿਖਾਈ ਦੇ ਰਿਹਾ ਹੈ। ਤਾਂ ਅੱਜ ਵੀ ਬਾਰਿਸ਼ ਦੀ ਸੰਭਾਵਨਾ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਤਾਈ ਗਈ ਹੈ। ਤਾਂ ਮੌਸਮ ਤੁਸੀਂ ਦੇਖ ਸਕਦੇ ਹੋ ਕਿਸ ਪ੍ਰਕਾਰ ਦਾ ਹੋਇਆ ਹੈ। ਤਾਂ ਅਸੀਂ ਦਰਸ਼ਕਾਂ ਨੂੰ ਵੀ ਬੇਨਤੀ ਕਰਾਂਗੇ ਕਿ ਉਹ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣ ਕਿ ਉਹ ਕਿਹੜੇ ਇਲਾਕੇ ਤੋਂ ਨੇ ਅਤੇ ਉੱਥੇ ਕਿਸ ਤਰ੍ਹਾਂ ਦਾ ਮੌਸਮ ਆ, ਕਿਸ ਤਰ੍ਹਾਂ ਦਾ ਨੁਕਸਾਨ ਆ ਜਿਹੜਾ ਉੱਥੇ ਮੀਂਹ ਅਤੇ ਹਨੇਰੀ ਨਾਲ ਹੋਇਆ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਲੋਕ ਕੰਮਾਂ ਕਾਰਾਂ ਵਾਸਤੇ ਵੀ ਨਿਕਲਣੇ ਸ਼ੁਰੂ ਹੋ ਗਏ ਨੇ। ਦੂਜੇ ਪਾਸੇ ਹੌਲੀ ਹੌਲੀ ਸੜਕਾਂ ਦੇ ਉੱਤੇ ਚਹਿਲ ਪਹਿਲ ਆ ਜਿਹੜੀ ਉਹ ਹੋ ਜਾਵੇਗੀ। ਕਿਸਾਨ ਨੇ ਜਿਹੜੇ ਉਹ ਫਿਲਹਾਲ ਰਾਹਤ ਉਹ ਮਹਿਸੂਸ ਕਰ ਰਹੇ ਨੇ ਜਿਨ੍ਹਾਂ ਨੇ ਕਣਕ ਜੀਰੀ ਬੀਜੀ ਸੀ। ਜਿਹੜੇ ਮੱਕੀ ਵਾਲੇ ਕਿਸਾਨ ਨੇ ਉਹ ਜ਼ਰੂਰ ਚਿੰਤਾ ਦੇ ਵਿੱਚ ਨਜ਼ਰ ਆ ਰਹੇ ਨੇ। ਤਾਂ ਤਸਵੀਰਾਂ ਨੇ ਜਿਹੜੀਆਂ ਉਹ ਪਟਿਆਲਾ ਤੋਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਤਾਂ ਤੁਸੀਂ ਕਮੈਂਟ ਬਾਕਸ ਵਿੱਚ ਸਾਨੂੰ ਦੱਸਣਾ ਕਿ ਤੁਹਾਡੇ ਜ਼ਿਲ੍ਹੇ, ਤੁਹਾਡੇ ਸ਼ਹਿਰ ਅਤੇ ਤੁਹਾਡੇ ਪਿੰਡ ਦੇ ਵਿੱਚ ਮੌਸਮ ਦਾ ਕੀ ਹਾਲ ਹੈ। ਕੈਮਰਾ ਪਰਸਨ ਪ੍ਰਭ ਦੇ ਨਾਲ ਮੈਂ ਬਲਵਿੰਦਰ ਸਿੰਘ ਢੀਂਡਸਾ ਦਾ TV NRI ਲਈ ਪਟਿਆਲਾ ਤੋਂ।